ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm 'ਚ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ welcome ਆ ਜੀ। ਅੱਜ ਪਹੁੰਚੇ ਆ ਪਿੰਡ ਭੰਗਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਅੱਜ ਵੀਰ ਦੇ ਘਰੋਂ ਇੱਕ ਤੁਹਾਨੂੰ ਟਰੈਕਟਰ ਵਿਖਾਉਣਾ ਵਾ, ਜਿਹੜਾ ਕਿ ਚੰਗੀ ਕੰਡੀਸ਼ਨ 'ਚ ਵਧੀਆ ਮਹਿੰਦਰਾ 275 ਜਿਹੜਾ ਵੇਚਣਾ ਵਾ। ਬਾਕੀ ਆਪਣੀ ਘਰ ਦੀ ਖੇਤੀ ਕਰਦੇ ਰਹੇ ਆ ਬਾਈ ਹੁਣੀ। ਬਾਕੀ ਸਾਰੀ ਡਿਟੇਲ ਲੈਨੇ ਆ ਵੀਰਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ ਜੀ। ਭਾਈ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਭਾਜੀ, ਸੁਖਦੇਵ ਸਿੰਘ, ਪਿੰਡ ਭੰਗਵਾਂ।
ਠੀਕ ਆ ਜੀ।
ਤੇ ਆਪਣੇ ਕੋਲ ਟਰੈਕਟਰ ਆ B275 Mahindra DI।
ਠੀਕ ਆ ਜੀ।
1993 ਮਾਡਲ ਜੇ।
ਅੱਛਾ ਜੀ, 1993 ਮਾਡਲ ਆ।
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਆਪਣੀ ਘਰ ਦੀ ਖੇਤੀ ਕੀਤੀ ਆ 4-5 ਕਿੱਲੇ ਦੀ।
ਠੀਕ ਆ ਜੀ, ਆਪਣੇ ਘਰ ਦੀ ਖੇਤੀ ਕੀਤੀ ਆ।
ਓਰੀਜਨਲ ਆ।
ਠੀਕ ਆ ਜੀ।
ਟਾਇਰ ਟੱਪੇ ਦਾ ਵੀਰ ਜੀ 80-85 ਪੈਸੇ ਪਿਛਲੇ ਟਾਇਰ ਨੇ।
ਹਾਂਜੀ ਹਾਂਜੀ।
50 ਕੁ ਪੈਸੇ ਅਗਲੇ ਟਾਇਰ ਆ।
ਠੀਕ ਆ ਜੀ, ਠੀਕ ਆ।
ਬਾਕੀ ਕਾਪੀ ਜਿਹੜੀ ਆ ਇਹ ਬਟਾਲੇ ਦੀ ਜੇ, ਬਟਾਲੇ ਦਾ ਨੰਬਰ ਆ।
ਠੀਕ ਆ ਜੀ। ਬਾਕੀ ਕੰਡੀਸ਼ਨ ਕੰਡੂਸ਼ਨ ਬੜੀ ਵਧੀਆ ਨਾ ਜੀ?
ਜੀ ਜੀ।
ਠੀਕ ਆ ਜੀ।
ਓਰੀਜਨਲ ਟਰੈਕਟਰ ਆ ਵੀਰ ਜੀ।
ਠੀਕ ਆ ਜੀ।
ਕਿਤੇ ਉਹ ਪੇਂਟ ਨਹੀਂ ਹੋਇਆ।
ਠੀਕ ਆ ਜੀ, ਠੀਕ ਆ। ਜਿਹੜਾ ਆਲ ਓਵਰ ਸਾਰਾ ਹੀ ਹੈ ਨਾ ਓਰੀਜਨਲ ਆ?
ਹਾਂਜੀ, ਬਿਲਕੁਲ।
ਠੀਕ ਆ ਜੀ, ਠੀਕ ਆ। ਚਲੋ ਠੀਕ ਆ ਵੀਰ ਜੀ, ਬਾਕੀ ਸੈਲਫ ਮਾਰੀਏ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਸੈਲਫ ਮਾਰ ਕੇ ਹਾਂਜੀ ਹਾਂਜੀ, ਸਟਾਰਟ ਕਰਕੇ ਦੱਸ ਦਿਓ।
ਸਟਾਰਟ ਕਰਕੇ ਦੱਸਦੇ ਤੁਹਾਨੂੰ ਵੀਰ ਜੀ।
ਕਰ ਦਿਓ ਬੰਦ ਜੀ, ਕਰ ਦਿਓ। ਠੀਕ ਆ ਜੀ, ਠੀਕ ਆ। ਚੰਗੀ ਕੰਡੀਸ਼ਨ ਆ ਨਾ ਜੀ?
ਹਾਂਜੀ, ਬਿਲਕੁਲ ਜੀ, ਓਰੀਜਨਲ ਟਰੈਕਟਰ ਆ, ਕੋਈ ਰੰਗ ਪੇਂਟ ਨਹੀਂ ਹੋਇਆ ਕਿਤੇ ਵੀਰ ਜੀ।
ਠੀਕ ਆ ਜੀ, ਠੀਕ ਆ, ਠੀਕ ਆ। ਬਹੁਤ ਵਧੀਆ। ਬਾਕੀ ਵੀਰ ਜੀ, ਫਿਰ ਇਹਦੀ ਦੇਣ ਵਾਲੀ ਗੱਲ ਕਰੀਏ, ਜਿਹੜਾ ਦੇਣਾ ਹੀ ਆ।
ਦੇਣ ਵਾਲੀ ਗੱਲ ਵੀਰ ਜੀ, 1,25,000 ਦਾ ਦਾਂਗੇ।
ਅੱਛਾ ਜੀ।
ਤੇ ਮੌਕੇ ਤੇ ਆ ਜੇ ਜਿਹੜੇ ਭਰਾ ਨੇ ਵੀ ਲੈਣਾ ਤੇ
ਚਲੋ ਮਾਣ ਤਾਣ ਕਰ ਦਿਓ ਖੁੱਲ੍ਹਾ।
ਖੁੱਲ੍ਹਾ ਮਾਣ ਤਾਣ ਕਰ ਦਾਂਗੇ।
ਚਲੋ ਠੀਕ ਹੈ ਵੀਰ ਜੀ। ਆਹ ਵੀਰ ਜੀ ਟਰੈਕਟਰ ਆ।
ਮੋਬਾਈਲ ਨੰਬਰ ਜੀ ਆਪਣਾ 95888।
ਹਾਂਜੀ।
95240।
ਠੀਕ ਆ ਜੀ, ਠੀਕ ਆ। ਬਾਕੀ ਕੰਡੀਸ਼ਨ ਕੰਡੂਸ਼ਨ ਤੁਹਾਡੇ ਸਾਹਮਣੇ ਆ ਨਾ ਜੀ ਸਾਰਾ, ਇੱਥੇ ਆਣ ਕੇ ਆਪਣੀ ਤਸੱਲੀ ਕਰੇ ਕੋਈ ਭੈਣ ਭਰਾ।
ਬਿਲਕੁਲ ਬਿਲਕੁਲ, ਚੈੱਕ ਕਰਕੇ ਲੈ ਵੀਰ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਠੀਕ ਆ ਜੀ, ਠੀਕ ਆ। ਬਹੁਤ ਵਧੀਆ ਟਰੈਕਟਰ ਆ ਜੀ, ਵਧੀਆ ਕੰਡੀਸ਼ਨ ਆ। ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।